ਲੋਕੀ ਰਾਜਾ ਵੜਿੰਗ ਜੀ ਨੂੰ ਫੋਟੋ ਕਰਨ ਨੂੰ ਤਰਸਦੇ, ਰਾਜਾ ਵੜਿੰਗ ਸਾਡੇ ਘਰ ਦੇ ਵਿੱਚ ਚੱਲ ਕੇ ਆਏ ਨੇ, ਲੁਧਿਆਣਾ ਤੋਂ ਟਿਕਟ ਮਿਲੀ ਆ, welcome, ਜਿਤਾ ਕੇ ਭੇਜਾਂਗੇ ਸੌ ਪਰਸੈਂਟ। ਕਈ ਬੰਦੇ ਕਹਿੰਦੇ ਨੇ ਯਾਰ ਮੇਰੀ ਮਾਂ ਪਾਰਟੀ, ਪਰ ਮਾਂ ਪਾਰਟੀ ਕਹਿਣਾ ਲਫ਼ਜ਼ ਬਹੁਤ ਵੱਡਾ, ਨਹੀਂ ਕਹਿਣਾ ਚਾਹੀਦਾ। ਕਿਉਂ ਆਪਦੀ ਮਾਂ ਨੂੰ ਛੱਡ ਕੇ ਕੋਈ ਦੂਜੇ ਪਾਸੇ ਜਾ ਸਕਦਾ? ਨਾ ਕਹੋ ਸਾਡੀ ਪਾਰਟੀ, ਅਸੀਂ ਪਾਰਟੀ ਦੇ ਸੱਚੇ ਸਿਪਾਹੀ ਹਾਂ, ਉਹ ਗੱਲ ਕਹੋ ਜਿੱਥੇ ਆਪਾਂ ਖਰੇ ਉਤਰ ਸਕੀਏ।
ਪਿੰਡਾਂ 'ਚ ਸਾਰਾ ਜੀ congress ਪੱਖੀ ਮਾਹੌਲ ਹੈ ਜੀ, ਸਿਰਫ ਟਿਕਟ ਮਿਲਣ ਦੀ ਦੇਰ ਸੀਗੀ, ਸਾਰੇ ਬੈਠੇ ਵੀ ਕਦੋਂ ਕਿਸੇ ਨੂੰ ਟਿਕਟ ਮਿਲਦੀ ਆ, ਪੂਰਾ ਜ਼ੋਰ ਲਾਵਾਂਗੇ ਜੀ।
ਲੁਧਿਆਣੇ ਨੇ ਬੜਾ ਭਰਵਾਂ ਸਾਥ ਦਿੱਤਾ ਵਾ ਔਰ ਲੁਧਿਆਣਾ ਸਭ ਤੋਂ ਵੱਧ ਵੋਟ ਦੇ ਨਾਲ, ਲੀਡ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਜੀਆਂ ਨੂੰ ਲੋਕ ਸਭਾ ਦੇ ਵਿੱਚ ਭੇਜੇਗੀ।
ਮੁਕਾਬਲਾ ਜਿਹੜਾ ਰਾਹੁਲ ਗਾਂਧੀ ਤੇ ਮੋਦੀ ਦਾ ਹੈ, ਹੋਰ ਕੋਈ ਪਾਰਟੀ ਮੁਕਾਬਲੇ 'ਚ ਤੇ congress ਪਾਰਟੀ ਚਾਰ ਸੌ ਪਾਰ ਨਹੀਂ ਜੀ, ਉਹ ਉਧਾਰ ਦੇ ਕੈਂਡੀਡੇਟ ਆ ਸਾਰੇ ਉਹਨਾਂ ਕੋਲੇ।
BJP ਤਾਂ ਕਹਿੰਦੇ ਚਾਰ ਸੌ ਪਾਰ ਜਾਵਾਂ।
ਆਪਦਾ ਕੈਂਡੀਡੇਟ ਕਿਹੜਾ ਪੰਜਾਬ 'ਚ? ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਾਂਗੇ। ਕਿਸਾਨ ਵਿਰੋਧੀ ਆ।
ਅਮਰਿੰਦਰ ਸਿੰਘ ਰਾਜਾ ਵੜਿੰਗ congress ਪ੍ਰਧਾਨ ਨਿਕਲ ਰਹੇ ਨੇ, ਵਰਕਰ ਇੱਥੇ ਨਜ਼ਰ ਆ ਰਹੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਹਰਕਰਨਦੀਪ ਸਿੰਘ ਵੈਦ, ਮੈਂ ਵਾਰਡ ਨੰਬਰ ਚੁਤਾਲੀ ਤੋਂ ਕਾਉਂਸਲਰ ਹਾਂ ਸਾਬਕਾ, ਤੇ ਸਰਦਾਰ ਕੁਲਦੀਪ ਸਿੰਘ ਵੈਦ ਜਿਹੜੇ ਐਕਸ ਐਮਐਲਏ ਨੇ ਗਿੱਲ ਹਲਕੇ ਤੋਂ, ਉਹਨਾਂ ਦਾ ਪੁੱਤਰ ਹਾਂ ਜੀ।
ਉਹਨਾਂ ਦੇ ਬੇਟੇ ਹੋ ਤੁਸੀਂ?
ਹਾਂਜੀ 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 ਹਾਂਜੀ।
ਵੈਦ ਸਾਹਿਬ, ਫਿਰ ਕੀ ਮਾਹੌਲ ਹੈ
ਮਾਹੌਲ ਤੁਹਾਡੇ ਮੂਹਰੇ ਜੀ, ਮਾਹੌਲ ਬੜਾ ਸੋਹਣਾ ਸਿਰਜਿਆ ਹੋਇਆ, ਜਿਵੇਂ ਤੀਆਂ ਲੱਗੀਆਂ ਹੁੰਦੀਆਂ ਨੇ। ਬੜੇ ਹੀ ਵੱਧ ਚੜ੍ਹ ਕੇ ਜਿੰਨੇ ਸਾਡੇ congress ਦੇ ਵਰਕਰ ਸੀਗੇ, ਜਿਹੜੇ ਨਿਵਾਸੀ ਸੀ ਖਾਸ ਕਰਕੇ, ਵੱਧ ਚੜ੍ਹ ਕੇ ਉਹਨਾਂ ਨੇ ਰਾਜਾ ਆਪਣੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਸਵਾਗਤ ਕੀਤਾ। ਸਮਰਾਲਾ ਚੌਂਕ ਤੋਂ ਲੈ ਕੇ ਅਸੀਂ ਇੱਥੇ ਦੇ ਐਮਬੀਡੀ ਮਾਲ ਦੇ ਚੌਂਕ ਤੇ ਖੜੇ ਹਾਂ ਤੇ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਲੋਕ ਬੜੇ ਉਤਸ਼ਾਹਿਤ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਅਸੀਂ ਕਦੋਂ ਕੈਂਡੀਡੇਟ ਅਨਾਉਂਸ ਹੋਊਗਾ, ਅਸੀਂ ਵੱਧ ਚੜ੍ਹ ਕੇ ਵੋਟਾਂ ਅਸੀਂ congress ਨੂੰ ਪਾਈਏ।
ਅੱਗੇ, ਕੀ ਆਧਾਰ ਹੈ, ਸਾਹਮਣੇ ਕਿਹਨੂੰ ਮੰਨ ਰਹੇ ਹੋ
ਸਾਡੇ ਐਸੇ ਸਾਰੇ ਓਪੋਨੈਂਟਸ ਨੇ ਜੀ, ਕਿਸੇ ਨੂੰ ਛੋਟਾ ਸੀ, ਕਿਸੇ ਨੂੰ ਅੰਡਰ ਐਸਟੀਮੇਟ ਨਹੀਂ ਕਰ ਰਹੇ। ਅਪੋਨੈਂਟ ਹੈਗਾ, ਅਪੋਨੈਂਟ ਨੂੰ ਅਸੀਂ ਸੇਮ ਤਾਕਤ ਨਾਲ ਲੜਾਂਗੇ, ਕੋਈ ਛੋਟਾ ਕੋਈ ਵੱਡਾ ਨਹੀਂ ਹੈਗਾ।
ਔਰ ਕਿਵੇਂ ਦੇਖ ਰਹੇ ਹੋ, ਕੀ ਰਹੇਗਾ ਰਿਸਪੌਂਸ ਲੋਕਾਂ ਦਾ ਪਿੰਡਾਂ 'ਚ, ਸ਼ਹਿਰਾਂ 'ਚ?
ਪਿੰਡਾਂ 'ਚ ਤੁਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਇਹੀ ਵੇਖਦੇ ਹਾਂ ਵੀ ਜਿੰਨਾ BJP ਦਾ ਵਿਰੋਧ ਹੋ ਰਿਹਾ, ਓਨਾ ਹੀ ਬਰਾਬਰ ਵਿਰੋਧ ਲੁਧਿਆਣੇ 'ਚ ਹੋ ਰਿਹਾ। ਸੋ ਜੋ ਕਿਸਾਨ ਮਾਰੂ ਨੀਤੀਆਂ ਜੋ BJP ਲੈ ਕੇ ਆਈ ਸੀ, ਉਹਦੇ ਖਿਲਾਫ ਸਾਡੇ ਕਿਸਾਨ ਵੀਰ ਵੀ ਲੱਗੇ ਹੋਇਆ। ਅਸੀਂ ਕਿਸਾਨ ਵੀਰਾਂ ਦੇ ਹੱਕ ਵਿੱਚ ਵੀ ਖੜੇ ਹੋਏ ਡਟ ਕੇ। ਜਦੋਂ ਕਿਸਾਨੀ ਮੋਰਚਾ ਲੱਗਿਆ ਸੀ, ਅਸੀਂ ਉਦੋਂ ਵੀ ਡਟ ਕੇ ਨਾਲ ਖੜੇ ਸੀਗੇ। ਅਸੀਂ ਮੋਰਚੇ ਵੀ ਲਾਏ, ਅਸੀਂ ਧਰਨੇ ਵੀ ਲਾਏ ਕਿਸਾਨ ਵੀਰਾਂ ਦੇ ਨਾਲ, ਹੁਣ ਵੀ ਡਟ ਕੇ ਨਾਲ ਖੜੇ ਉਹਨਾਂ ਦੇ। ਤੇ ਮੈਨੂੰ ਲੱਗਦਾ ਵੱਧ ਤੋਂ ਵੱਧ ਲੀਡ ਨਾਲ ਅਸੀਂ ਇੱਥੋਂ ਰਾਜਾ ਵੜਿੰਗ ਜੀ ਨੂੰ ਅਸੀਂ ਜਿਤਾ ਕੇ ਭੇਜਾਂਗੇ, ਪਾਰਲੀਮੈਂਟ ਜਿਤਾ ਕੇ ਭੇਜਾਂਗੇ, ਤਾਂ ਕਿ ਲੁਧਿਆਣੇ ਹਲਕੇ ਦੇ ਜਿਹੜੇ ਮੇਨ ਕੰਮ ਨੇ, ਜਿਹੜੇ ਪਿਛਲੇ ਦਸ ਸਾਲਾਂ 'ਚ ਬਦਕਿਸਮਤੀ ਨਾਲ ਨਹੀਂ ਪੂਰੇ ਹੋ ਸਕੇ, ਜਿਹੜੇ ਸਾਡੇ ਮਾਣਯੋਗ ਮੈਂਬਰ ਪਾਰਲੀਮੈਂਟ ਪਹਿਲਾਂ ਦੂਜੇ ਚਲੇ ਗਏ ਹੁਣ ਉਹ, ਸੋ ਇਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਜੋ ਜੋ ਰੁਕੀਆਂ ਹੋਈਆਂ ਚੀਜ਼ਾਂ ਨੇ ਉਹ ਅਸੀਂ ਪੂਰੀਆਂ ਕਰਾਵਾਂਗੇ।
ਲੀਡਰਸ਼ਿਪ ਜਿਸ ਤਰ੍ਹਾਂ ਅੱਜ ਨਜ਼ਰ ਆਈ ਹੈ, ਲੁਧਿਆਣੇ ਦੇ ਵਰਕਰ ਅੱਜ ਨਜ਼ਰ ਆਏ ਨੇ, ਅਗਲਾ ਜਿਹੜਾ ਮਹੀਨਾ ਪਿਆ ਉਹਦੇ 'ਚ ਵੀ ਇਸੇ ਤਰ੍ਹਾਂ ਰਹਿਣ ਵਾਲਾ ਹੈ?
ਬਿਲਕੁਲ ਜੀ, ਪੂਰੇ ਜੋਸ਼ੋ ਖਰੋਸ਼ ਨਾਲ ਸਾਡੇ ਸਾਰੇ ਬਲਾਕ ਲੈਵਲ ਤੇ, ਪ੍ਰਧਾਨ ਲੈਵਲ ਤੇ, ਫਿਰ ਮੰਡਲ ਕਮੇਟੀ ਲੈਵਲ ਤੇ ਪਿੰਡੋਂ ਪਿੰਡ ਜਾ ਕੇ ਸਾਰੇ ਅਸੀਂ ਸਰਪੰਚਾਂ ਦੇ ਥਰੂ ਅਸੀਂ ਜੋ ਵੀ ਡੋਰ ਟੂ ਡੋਰ ਕੈਂਪੇਨਿੰਗ ਹੈਗੀ ਆ, ਚਾਹੇ ਨੁੱਕੜ ਮੀਟਿੰਗਾਂ ਕਰਨੀਆਂ ਨੇ, ਚਾਹੇ ਸੱਥਾਂ ਦੇ ਵਿੱਚ ਜਾ ਕੇ ਮਿਲਣਾ ਆ, ਚਾਹੇ ਜਿਹੜਾ ਸਾਡਾ ਇੰਡੀਅਨ ਨੈਸ਼ਨਲ congress ਦਾ ਚੋਣ ਮੈਨੀਫੈਸਟੋ ਆ ਜੋ ਲਾਗੂ ਕੀਤਾ ਗਿਆ, ਅਸੀਂ ਉਹ ਹਰੇਕ ਘਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਪਹੁੰਚਾਉਣ ਪਹੁੰਚਾਵਾਂਗੇ ਅਸੀਂ।
ਬਿਲਕੁਲ ਜੀ, ਤਾਂ ਧੰਨਵਾਦ ਵੈਦ ਸਾਹਿਬ ਤੁਹਾਡਾ। ਔਰ ਇਹ ਲੁਧਿਆਣੇ ਦੇ ਵਿੱਚ ਜਿਹੜੀ ਤਿਆਰੀ ਹੈ, ਵਰਕਰ ਵੀ ਨੇ, ਵਰਕਰਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਰਾਜੂ ਸਿੰਘ ਜੀ, ਰਜਾਪੁਰ ਸਰਪੰਚ।
ਕਿਸ ਤਰ੍ਹਾਂ ਦੀ ਤਿਆਰੀ ਕਰ
ਹਾਂਜੀ ਹਾਂਜੀ, ਬਹੁਤ ਵਧੀਆ। ਅੱਜ ਪਹਿਲਾ ਦਿਨ ਹੀ ਆਸ ਸੀ ਲੋਕਾਂ ਨੂੰ ਵੀ ਕਦੋਂ ਅਨਾਊਂਸਮੈਂਟ ਹੋਵੇਗੀ ਟਿਕਟ ਦਾ, ਤੇ ਜੋਸ਼ ਪੂਰੇ ਪਿੰਡ ਤੋਂ ਆਇਆ ਰਜਾਪੁਰ।
ਤੁਸੀਂ? ਸਪੈਸ਼ਲ ਪਿੰਡ ਤੋਂ ਆਏ?
ਹਾਂਜੀ, ਸਰਪੰਚ।
ਪਿੰਡਾਂ 'ਚ ਕੀ ਮਾਹੌਲ ਰਹਿਣ ਵਾਲਾ?
ਬਹੁਤ ਵਧੀਆ ਜੀ, congress ਦਾ ਮਾਹੌਲ।
ਪੱਕੀ ਆ ਪਿੰਡਾਂ 'ਚ ਸਾਰਾ ਜੀ, congress ਪੱਖੀ ਮਾਹੌਲ ਹੈ ਜੀ। ਸਿਰਫ ਟਿਕਟ ਮਿਲਣ ਦੀ ਦੇਰ ਸੀਗੀ, ਸਾਰੇ ਬੈਠੇ ਵੀ ਕਦੋਂ ਕਿਸੇ ਨੂੰ ਟਿਕਟ ਮਿਲਦੀ ਆ, ਪੂਰਾ ਜ਼ੋਰ ਲਾਵਾਂਗੇ ਜੀ ਔਰ ਸਾ ਤਿਆਰ ਬੈਠੇ ਸਾਰੇ ਜੀ ਬਿਲਕੁਲ।
ਤਿਆਰ ਬੈਠ।
ਮੈਂ ਓਬੀਸੀ congress ਤੋਂ ਪੰਜਾਬ ਪ੍ਰਧਾਨ, ਪੰਜਾਬ ਸੈਕਟਰੀ ਕ੍ਰਿਸ਼ਨ ਸੈਣੀ, ਜੋ ਕਿ ਇਹ ਮੀਟਿੰਗ ਹੋਈ ਆ, ਬੜੇ ਚਿਰ ਤੋਂ ਉਮੀਦ ਸੀਗੀ ਰਾਜਾ ਵੜਿੰਗ ਸਾਹਿਬ ਦੀ ਵੀ ਲੁਧਿਆਣੇ ਤੋਂ ਟਿਕਟ ਮਿਲੂਗੀ, ਬਹੁਤ ਵਧੀਆ ਗੱਲ ਹੋ ਗਈ ਹੈ, ਮਿਲ ਗਈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਓਬੀਸੀ congress ਵੱਲੋਂ ਇਹ ਇਹ ਨਿਸ਼ਚੈ ਦਵਾਨਾ ਵੀ ਘੱਟੋ ਘੱਟ ਪੰਜਾਬ ਦੇ ਵਿੱਚ ਅੱਠ ਤੋਂ ਪਲੱਸ ਸੀਟਾਂ ਸਾਡੀਆਂ congress ਦੀਆਂ ਆਉਣਗੀਆਂ। ਔਰ ਲੁਧਿਆਣੇ ਨੇ ਬੜਾ ਭਰਵਾਂ ਸਾਥ ਦਿੱਤਾ ਵਾ ਔਰ ਲੁਧਿਆਣਾ ਸਭ ਤੋਂ ਵੱਧ ਵੋਟ ਦੇ ਨਾਲ, ਲੀਡ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਜੀਆਂ ਨੂੰ ਲੋਕ ਸਭਾ ਦੇ ਵਿੱਚ ਭੇਜੇਗੀ। ਇਹ ਪਾਰਟੀ ਦੇ ਬੜੇ ਹੀ ਚੁਣ ਚੁਣ ਕੇ ਕੈਂਡੀਡੇਟ ਪੂਰੇ ਪੰਜਾਬ ਦੇ ਵਿੱਚ ਲਗਾਏ ਨੇ ਔਰ ਸਾਨੂੰ ਉਮੀਦ ਆ ਵੀ ਅੱਠ ਪਲੱਸ ਤੋਂ ਸੀਟਾਂ congress ਪਾਰਟੀ ਦੀਆਂ ਆਉਣਗੀਆਂ।
ਬਿਲਕੁਲ ਜੀ, ਤਾਂ congress ਵੱਲੋਂ ਵੱਡਾ ਦਾਅਵਾ ਕੀਤਾ ਜਾ ਰਿਹਾ ਕਿ ਜੀ ਕੀ ਨਾਮ ਕੀ ਨਾਮ ਹੈ ਜੀ?
ਹਾਂਜੀ,
ਕੀ ਨਾਮ ਹੈ ਜੀ?
ਕਮਲ ਅਮਲ ਖੁਰਾਣਾ ਜੀ, ਕਮਲਪਾਲ।
ਕੀ ਮਾਹੌਲ ਹੈ, ਕਿਵੇਂ ਆਏ ਹੋ ਅੱਜ?
ਮਾਹੌਲ ਵਧੀਆ, congress ਦੇ ਹੱਕ 'ਚ ਹੈ, ਜੇ ਮੋਦੀ ਦੇ ਖਿਲਾਫ ਹੈ ਤੇ ਰਾਜਾ ਵੜਿੰਗ ਇੱਥੇ ਵੱਡੀ ਬਹੁਮਤ ਨਾਲ ਜਿੱਤ ਰਹੇ ਨੇ।
ਤੁਸੀਂ ਕਿੱਥੋਂ ਆਏ ਹੋ?
ਲੋਕਲ ਹੀ ਹੈ ਜੀ।
ਲੋਕਲ ਹੀ ਹੋ?
ਹਾਂਜੀ, ਕਲੀਅਰ ਜੀ,
ਰਾਜਾ ਵੜਿੰਗ ਜਿੱਤ ਰਹੇ ਨੇ, ਇਹ ਪਹਿਲਾਂ ਹੀ ਕਿਵੇਂ ਕਹਿ ਸਕਦੇ ਹੋ ਤੁਸੀਂ?
ਪਹਿਲੇ ਕਲੀਅਰ ਹੈ ਜੀ। ਇਹਨਾਂ ਲੋਕਾਂ ਦਾ ਉਤਸ਼ਾਹ ਵੇਖੋ, ਮੋਦੀ ਦੇ ਖਿਲਾਫ ਹੈ ਜੀ ਸਾਰਾ ਮਾਹੌਲ। ਇਹ ਮੁਕਾਬਲਾ ਜਿਹੜਾ ਰਾਹੁਲ ਗਾਂਧੀ ਤੇ ਮੋਦੀ ਦਾ ਹੈ, ਹੋਰ ਕੋਈ ਪਾਰਟੀ ਮੁਕਾਬਲੇ 'ਚ ਤੇ congress ਪਾਰਟੀ ਚਾਰ ਸੌ ਪਾਰ ਨਹੀਂ ਹੈ ਜੀ।
BJP ਤਾਂ ਕਹਿੰਦੇ ਚਾਰ ਸੌ ਪਾਰ ਜਾਵਾਂ।
ਉਹ ਉਧਾਰ ਦੇ ਕੈਂਡੀਡੇਟ ਆ ਸਾਰੇ ਉਹਨਾਂ ਕੋਲੇ, ਆਪ ਦਾ ਕੈਂਡੀਡੇਟ ਕਿਹੜਾ ਪੰਜਾਬ 'ਚ? ਸਾਰਿਆਂ ਦੀ ਜ਼ਮਾਨਤਾਂ ਜ਼ਬਤ ਕਰਾਂਗੇ, ਕਿਸਾਨ ਵਿਰੋਧੀ ਆ।
ਬਿਲਕੁਲ, ਇਹ ਜ਼ਮਾਨਤ ਜ਼ਬਤ ਹੋਏਗੀ ਕਹਿ ਰਹੇ ਨੇ ਵਰਕਰ। ਤਾਂ ਬੀਬੀਆਂ, ਜਿਸ ਤਰ੍ਹਾਂ ਮੈਂ ਕਿਹਾ ਕਿ ਲੁਧਿਆਣੇ ਦੀ ਸਿਆਸਤ ਦੇ ਵਿੱਚ ਵੱਧ ਬੀਬੀਆਂ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਨਜ਼ਰ ਆਈਆਂ ਰੋਡ ਸ਼ੋਅ 'ਚ। ਤੁਹਾਡਾ ਕੀ ਨਾਮ ਹੈ,
ਇੰਦਰਜੀਤ ਕੌਰ।
ਕਿਵੇਂ ਦੀ ਸ਼ਮੂਲੀਅਤ ਕਰ ਰਹੇ ਹੋ ਜੀ?
ਮੈਂ ਵਾਈਸ ਪ੍ਰੈਜ਼ੀਡੈਂਟ ਪਹਿਲਾਂ ਦੱਸਦੀ ਹਾਂ, ਪੰਜਾਬ ਦੀ ਹਾਂ। ਬੀਬੀਆਂ ਨੇ ਵੱਧ ਚੜ੍ਹ ਕੇ ਅੱਜ ਹਿੱਸਾ ਲਿਆ ਸੀ, ਉਹਨਾਂ ਦਾ ਬਹੁਤ thank you ਕਰਦੇ ਹਾਂ।
ਤੁਹਾਡਾ ਕੀ ਨਾਮ ਹੈ ਜੀ?
ਗੁਰਦੀਪ ਕੌਰ, ਡਿਸਟ੍ਰਿਕਟ ਪ੍ਰੈਜ਼ੀਡੈਂਟ ਦਿਹਾਤੀ।
ਕੀ ਮਾਹੌਲ ਰਹਿਣ ਵਾਲਾ ਹੈ ਲੁਧਿਆਣੇ ਦਾ,
ਹਾਂਜੀ,
ਕੀ ਮਾਹੌਲ
ਮਾਹੌਲ ਦੇਖ ਰਹੇ ਹੋ ਤੁਸੀਂ,
ਮਾਹੌਲ ਤਾਂ ਤੁਹਾਨੂੰ ਆਪ ਤੁਸੀਂ ਦੇਖ ਰਹੇ ਹੋ, ਮਾਹੌਲ ਤਾਂ ਪੂਰਾ ਬਣਿਆ ਹੋਇਆ ਵਾ, ਕਿਉਂਕਿ ਅੱਜ ਦੇ ਨਹੀਂ ਦੋ ਸਾਲ ਦਾ ਦੇਖੋ ਜੀ ਉਹਨਾਂ ਨੇ ਵਰਕ ਕੀਤਾ ਵਾ ਪੰਜਾਬ ਪ੍ਰਧਾਨ ਬਣ ਕੇ, ਇਸ ਕਰਕੇ ਕੋਈ ਸ਼ੱਕ ਨਹੀਂ ਹੈਗੀ, ਜਿੱਤੇ ਤਾਂ ਹੋਏ ਹੀ ਅਸੀਂ, ਅਸੀਂ ਸਿਰਫ ਲੀਡ ਦਿਵਾਉਣੀ ਆ।
ਦੇਖ ਰਹੇ ਹੋ ਆਪਣੇ ਆਪ ਹੀ। ਮਾਹੌਲ ਦੱਸਣ ਦੀ ਲੋੜ ਹੀ ਨਹੀਂ।
ਜੀ? ਤੁਸੀਂ ਵੀ ਕਹਿ ਰਹੇ ਸੀਗੇ ਮਾਹੌਲ ਤਾਂ ਦੇਖਣ ਵਾਲਾ ਹੀ ਹੈ,
ਹਾਂ, ਆਪੇ ਹੀ ਦੇਖ ਲਓ ਜੋ ਹੈ, ਕਹਿਣ ਦੀ ਲੋੜ ਹੀ ਨਹੀਂ।
ਇਹ ਅੱਜ ਹੀ ਹੈ ਕਿ ਪੂਰਾ ਮਹੀਨਾ ਚੋਣਾਂ ਤੱਕ?
ਸਾਰਾ ਮਹੀਨਾ ਰਹੇਗਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਮਨਜੀਤ ਕੌਰ।
ਤੁਹਾਡੀ ਬੜੀ ਸ਼ਮੂਲੀਅਤ ਆ ਬੀਬੀਆਂ ਦੀ, ਤੁਸੀਂ ਐਦਾਂ ਹੀ ਇੱਥੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਇਲੈਕਸ਼ਨ 'ਚ?
ਬਿਲਕੁਲ ਬਿਲਕੁਲ, ਮੈਂ ਪੰਜਾਬ ਦੀ ਚੇਅਰਪਰਸਨ ਓਬੀਸੀ ਡਿਪਾਰਟਮੈਂਟ। ਅਸੀਂ ਤਾਂ ਚਾਹੁੰਦੇ ਆ ਕਿ ਇੱਥੇ ਮਤਲਬ ਕਿ congress ਪਾਰਟੀ ਦਾ ਜ਼ਿਆਦਾ ਬਲਬਲਾ ਹੋਵੇ। ਉਹ ਤੁਹਾਨੂੰ ਪਤਾ ਨਜ਼ਰ ਆ ਰਹੀ ਹੈ ਕਿ ਲੋਕ ਬਹੁਤ ਐਕਸਾਈਟਿਡ ਨੇ congress ਪਾਰਟੀ ਵਾਸਤੇ, ਬਹੁਤ ਐਕਸਾਈਟਮੈਂਟ ਹੈਗੇ ਨੇ ਲੋਕ ਕਿ ਜਿੱਤੇ ਔਰ ਜਿੱਤ ਹਾਸਲ ਹੋਊਗੀ।
ਹਾਂਜੀ, ਅਸੀਂ ਮੋਢੇ ਤੋਂ ਭੈਣ ਜੀ ਮਲਕਾ ਸੂਦ ਦੇ ਨਾਲ ਰਾਜੇ ਵੜਿੰਗ ਦੀ ਰੋਡ ਸ਼ੋਅ ਦੇ ਵਿੱਚ ਹਿੱਸਾ ਲੈਣ ਆਏ ਹਾਂ ਮੋਢੇ ਤੋਂ ਜੀ।
ਮਾਲਵਿਕਾ ਸੂਦ
ਭੈਣ ਜੀ ਮਾਲਕਾ ਸੂਦ ਦੇ ਨਾਲ, ਹਾਂਜੀ, ਉਹਦੀ ਟੀਮ ਦੇ ਮੈਂਬਰ ਹਾਂ ਜੀ ਅਸੀਂ।
ਫਿਰ ਕਿਵੇਂ ਰਹੇਗਾ ਮਾਹੌਲ ਇੱਥੇ?
ਮਾਹੌਲ ਬਹੁਤ ਵਧੀਆ ਰਹੇਗਾ ਜੀ। ਉਹਨਾਂ ਨੇ ਬੈਠੀ ਰਾਜਾ ਵੜਿੰਗ ਜੀ ਲੁਧਿਆਣੇ ਤੋਂ ਲੈ ਜਾਣ ਦੇ ਟਾਰਾਂ ਦੀ ਬਹੁਤ ਵਧੀਆ ਚੜ੍ਹਤਾ ਜੀ।
ਹਾਂਜੀ, ਤੁਸੀਂ ਜਿਤਾ ਕੇ ਘੱਲੋਗੇ?
ਹਾਂਜੀ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਜਿਤਾ ਕੇ ਘੱਲਾਂਗੇ?
ਨਹੀਂ, ਵੈਸੇ ਤਾਂ ਸਾਨੂੰ ਇਹ ਵੀ ਇਹੀ ਮਦਦ ਲੈਣਾ, ਵੋਟ ਤਾਂ ਲੋਕਾਂ ਨੇ ਪਾਉਣੀ ਆ ਨਾ, ਇਹ ਲੋਕਾਂ ਦਾ ਵਧੀਆ ਟਾਰਾਂ ਦਾ ਮਾਹੌਲ ਆ।
ਤੁਸੀਂ ਦੂਜੇ ਹਲਕੇ ਤੋਂ ਆਏ ਹੋ, ਤੁਸੀਂ ਫਿਰੋਜ਼ਪੁਰ ਦੇ ਵਿੱਚ ਤੁਸੀਂ ਫਿਰੋਜ਼ਪੁਰ ਦੇ ਵਿੱਚ ਪੈਂਦੇ ਹੋ, ਤੁਹਾਡਾ ਲੋਕ ਸਭਾ ਹਲਕਾ ਫਿਰੋਜ਼ਪੁਰ ਹੈ, ਪਰ ਤੁਸੀਂ ਰਾਜੇ ਵੜਿੰਗ ਦੀ ਮਦਦ ਦੇ ਲਈ ਆਏ ਹੋ।
ਮੋਗਾ ਹਲਕੇ ਤੋਂ ਆਏ ਹਾਂ, ਮੋਗਾ ਹਲਕੇ।
ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ। ਅਸੀਂ congress ਪਾਰਟੀ ਦੇ ਸਿਪਾਹੀ ਆ, ਪੰਜਾਬ ਓਬੀਸੀ congress ਤੋਂ ਆ, ਮੋਗੇ ਹਲਕੇ ਤੋਂ ਮੈਡਮ ਮਾਲਵਿਕਾ ਸੂਦ ਸੱਚੜ ਦੇ ਟੀਮ ਦੇ ਵਿੱਚੋਂ ਆਏ ਹੈਗੇ ਆ ਔਰ ਪੂਰੇ ਪੰਜਾਬ ਦੀਆਂ ਸੀਟਾਂ ਤੇ ਅਸੀਂ ਘੁੰਮ ਘੁੰਮ ਕੇ ਓਬੀਸੀ ਦੇ ਕਾਰਿਆਕਰਤਾ, ਵਰਕਰ ਦੇ ਅਹੁਦੇਦਾਰ ਮਹਾਰਾ ਆਪਣਾ ਰਾਜਾ ਵੜਿੰਗ ਸਾਹਿਬ ਦਾ ਪੂਰਾ ਸਮਰਥਨ ਕਰ ਰਹੇ ਆ ਔਰ congress ਪਾਰਟੀ ਅੱਠ ਤੋਂ ਪਲੱਸ ਸੀਟਾਂ ਕੱਢ ਕੇ ਪੰਜਾਬ ਦੇ ਵਿੱਚ ਬਹੁਤ ਵਧੀਆ ਲੋਕ ਸਭਾ ਹਲਕਿਆਂ ਦੇ ਵਿੱਚ ਆਪਦੇ ਕੈਂਡੀਡੇਟ ਨੂੰ ਉਤਾਰੇਗੀ ਔਰ ਬਹੁਤ ਵਧੀਆ ਪੰਜਾਬ ਲੋਕ ਸਭਾ ਦੇ ਪਾਰਲੀਮੈਂਟ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਮੁੱਦੇ ਚੱਕੇ ਜਾਣਗੇ ਔਰ ਜੋ ਸਾਡੇ ਬੰਦੀ ਸਿੰਘ ਅੰਦਰ ਨੇ ਉਹਨਾਂ ਦੇ ਮੁੱਦੇ ਵੀ ਸਾਡੇ ਐਮਪੀ ਉੱਥੇ ਜਾ ਕੇ ਲੋਕ ਸਭਾ ਹਲਕਾ ਪਾਰਲੀਮੈਂਟ ਦੇ ਵਿੱਚ ਮੁੱਦੇ ਚੁੱਕਣਗੇ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੁਖਤਿਆਰ ਸਿੰਘ ਜੀ।
ਅੱਜ ਇਸ ਰੋਡ ਸ਼ੋਅ ਦੇ ਵਿੱਚ ਜਾਂ ਅੱਜ ਸਮਰਥਨ ਦੇ ਰਹੇ ਹੋ ਜਿਹੜਾ ਤੁਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ, ਕਿਉਂ ਹੈ, ਇਹਦੇ ਕੀ ਕਾਰਨ ਹੈ?
ਅਸੀਂ ਰਾਜਾ ਵੜਿੰਗ ਜੀ ਦੇ ਸਮਰਥਨ 'ਚ ਆਏ ਹਾਂ ਜੀ। ਹਾਂਜੀ। ਅਸੀਂ congress ਪਾਰਟੀ ਨੂੰ ਜਿੱਤ ਦਿਵਾਵਾਂਗੇ ਔਰ ਰਾਜਾ ਵੜਿੰਗ ਜੀ ਨੂੰ ਲੁਧਿਆਣੇ ਤੋਂ ਐਮਪੀ ਦਾ ਜਿੱਤ ਦਿਵਾ ਕੇ ਸੰਸਦ 'ਚ ਭੇਜਾਂਗੇ ਜੀ।
ਲੁਧਿਆਣਾ ਤੋਂ ਜਿੱਤ ਦਵਾ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਸਤਪਾਲ ਜੀ।
ਕੀ ਫਿਰ ਰਹੇਗਾ ਇਸ ਸਮੀਕਰਨ ਲੁਧਿਆਣੇ ਦਾ?
ਲੁਧਿਆਣਾ ਦਾ congress ਪਾਰਟੀ ਜਿੱਤੂਗੀ ਔਰ ਸਭ ਤੋਂ ਵਧੀਆ ਵੋਟਾਂ ਨਾਲ ਬਹੁਤ ਵਧੀਆ ਇਲੈਕਸ਼ਨ ਹੋਊਗਾ ਇਹ, ਜਿਹਦੇ ਵਿੱਚ ਰਾਜਾ ਵੜਿੰਗ ਜੀ ਆਪਣੇ ਪਹਿਲੀ ਵਾਰੀ ਨਵਾਂ ਚਿਹਰਾ ਇਹ ਉੱਠਿਆ ਹੈ ਔਰ ਜੈ ਜੈਕਾਰ ਕਰਾਏਗਾ ਜੀ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਕੀ ਮਾਹੌਲ ਰਹੇਗਾ?
ਹਾਂਜੀ ਸਰ।
ਕੀ ਕੰਮ ਕਰਦੇ ਹੋ?
ਸਰ, ਮੈਂ ਡਰਾਈਵਰ ਹਾਂ ਜੀ, ਆਟੋ ਡਰਾਈਵਰ।
ਲੱਗਦਾ congress ਲੱਗਦਾ ਕਿ ਡਰਾਈਵਰਾਂ ਦੇ ਲਈ, ਮਜ਼ਦੂਰਾਂ ਦੇ ਲਈ ਕੁਛ?
ਸਾਨੂੰ ਪੂਰਾ ਵਿਸ਼ਵਾਸ ਹੈ ਜੀ, congress ਪਾਰਟੀ ਪੂਰੇ ਲੁਧਿਆਣਾ ਸ਼ਹਿਰ ਪੰਜਾਬ ਦੇ ਲਈ ਬਹੁਤ ਖਾਸ ਉਤਰੇਗੀ, ਸਾਰੇ ਡਰਾਈਵਰਾਂ ਨੂੰ ਵਧੀਆ ਸਮਰਥਨ ਦੇਗੀ। ਅਸੀਂ ਵੀ ਸਾਰੇ ਡਰਾਈਵਰ ਵੀਰ ਜਿੰਨੇ ਵੀ ਹੈਗੇ ਆ ਜਾਂ ਹੋਰ ਪੰਜਾਬ ਦੀ ਪਬਲਿਕ ਆ, ਅਸੀਂ ਰਾਜਾ ਵੜਿੰਗ ਜੀ ਦੇ ਨਾਲ ਆ। ਬਹੁਤ ਵੱਡੀ ਲੀਡ ਲੈ ਕੇ ਰਾਜਾ ਵੜਿੰਗ ਜੀ ਨੂੰ ਜਿਤਾਵਾਂਗੇ ਔਰ ਹਮੇਸ਼ਾ congress ਪਾਰਟੀ ਦੇ ਨਾਲ ਰਵਾਂਗੇ ਜੀ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੋਲਡੀ ਹੈ ਜੀ।
ਕੀ ਮਾਹੌਲ ਰਹੇਗਾ?
ਅਸੀਂ ਭਾਜੀ congress ਪਾਰਟੀ ਦੀ ਪੂਰੀ ਸਪੋਰਟ 'ਚ ਖੜਾਂਗੇ ਤੇ ਕਾਂਗ ਰਾਜਾ ਵੜਿੰਗ ਸਾਹਿਬ ਨੂੰ ਪੂਰੀ ਵੋਟ, ਪੂਰੀ ਸਪੋਰਟ ਦੇ ਨਾਲ ਅਸੀਂ ਤਨ ਮਨ ਦੇ ਨਾਲ ਪੂਰੇ ਜ਼ੋਰ ਨਾਲ ਖੜਾਂਗੇ।
ਬਾਈ, ਤੁਹਾਡਾ ਕੀ ਨਾਮ?
ਵਿਜੇ ਕੁਮਾਰ ਹੈ ਜੀ।
ਕੀ ਵਿਜੇ ਜੀ, ਕਿਵੇਂ ਰਹਿਣ ਵਾਲਾ?
ਵਧੀਆ ਸਾਡੇ ਵਾਸਤੇ ਜੀ congress ਪਾਰਟੀ, ਜੋ ਸਾਡੇ ਸਰਪੰਚ ਸਾਹਿਬ ਕਹਿ ਰਹੇ ਆ, ਕਿਉਂਕਿ ਸਾਡੇ ਸਾਡੇ ਵਾਸਤੇ congress ਪਾਰਟੀ ਵਿੱਚ ਵਧੀਆ ਸੋਚ ਲੈ ਕੇ ਆ ਰਹੇ, ਵਿਚਾਰ ਲੈ ਕੇ ਆ ਰਹੇ ਆ। ਵਧੀਆ ਲੀਡ ਨਾਲ ਆਪਾਂ congress ਪਾਰਟੀ ਨੂੰ ਜਿਤਾਉਣ ਦੀ ਕੋਸ਼ਿਸ਼ ਕਰਾਂਗੇ। ਵਧੀਆ ਤੋਂ ਵਧੀਆ ਨੌਜਵਾਨ ਸਮਾਜ ਪਾਰਟੀ ਹੈ, ਜੋ ਵੀ ਮੁੰਡੇ ਆ ਉਹ congress ਦੇ ਨਾਲ ਜੁੜੇ ਹੋਏ ਆ ਤੇ ਉਹਨਾਂ ਦੇ ਨਾਲ ਜੁੜੇ ਰਵਾਂਗੇ। ਵਧੀਆ ਜੀਤ ਨਾਲ ਉਹਨਾਂ ਨੂੰ ਵਿਜੇ ਕਰਾਵਾਂਗੇ ਆਪਣੇ ਲੁਧਿਆਣੇ ਦੇ ਵਿੱਚ।
ਵਿਜੇ ਵਿਜੇ ਕਰਾਏਗਾ।
ਹਾਂਜੀ।
ਬਾਈ, ਤੁਹਾਡਾ ਕੀ ਨਾਮ ਹੈ?
ਰਾਜ ਕੁਮਾਰ ਜੀ।
ਰਾਜਕੁਮਾਰ ਜੀ, ਕੀ ਰਹਿਣ ਵਾਲਾ?
ਹਾਂਜੀ।
ਕਿਵੇਂ ਦਾ ਸਮਰਥਨ ਰਹਿਣ ਵਾਲਾ ਤੁਹਾਡਾ?
ਸਮਰਥਨ ਬਹੁਤ ਵਧੀਆ ਰਹੇਗਾ ਜੀ। ਰਾਜਾ ਵੜਿੰਗ ਨੂੰ ਸਭ ਨੂੰ ਰਲ ਕੇ ਅਸੀਂ ਬੜੇ ਬਹੁਤ ਸਮਰਥਨ ਕਰਾਂਗੇ ਜੀ। ਬਹੁਤ ਤਕੜੀ ਲੀਡ ਤੇ ਜਿੱਤ ਹਾਸਲ ਹੋਵੇਗੀ ਇਹਨਾਂ ਦੀ। ਹਾਂਜੀ।
ਬਾਈ, ਤੁਹਾਡਾ?
ਸੁਰਿੰਦਰ ਪਵਾਰ, ਹਲਕਾ ਗਿੱਲ ਲਾਡੋਵਾਲ।
ਕੀ ਰਹਿਣ ਵਾਲਾ ਮਾਹੌਲ ਤੁਹਾਡੇ ਦਾ?
ਮਾਹੌਲ ਵਿਆਹ ਵਰਗਾ ਮਾਹੌਲ ਹੈ। ਲੋਕੀ ਰਾਜਾ ਵੜਿੰਗ ਜੀ ਨੂੰ ਫੋਟੋ ਕਰਨ ਨੂੰ ਤਰਸਦੇ। ਰਾਜਾ ਵੜਿੰਗ ਸਾਡੇ ਘਰ ਦੇ ਵਿੱਚ ਚੱਲ ਕੇ ਆਏ ਨੇ, ਲੁਧਿਆਣਾ ਤੋਂ ਟਿਕਟ ਮਿਲੀ ਆ, welcome, ਜਿਤਾ ਕੇ ਭੇਜਾਂਗੇ ਸੌ ਪਰਸੈਂਟ। ਦੁਨੀਆ ਜਿਹੜਾ ਕੋਈ ਕਿਸੇ ਪਾਰਟੀ ਨੂੰ ਛੱਡ ਕੇ ਜਾ ਰਿਹਾ ਨਾ, ਵੋਟਾਂ ਨਹੀਂ ਨਾਲ ਲੈ ਕੇ ਜਾ ਰਿਹਾ। ਲੋਕੀ ਸਭ ਸਿਆਣੀ ਦੁਨੀਆ ਹੋਈ ਆ। ਜੇ ਸੁਰਿੰਦਰ ਕਿਸੇ ਪਾਰਟੀ 'ਚ ਜਾ ਰਿਹਾ ਤਾਂ ਵੋਟਾਂ ਨਾਲ ਚੱਕ ਕੇ ਨਹੀਂ ਲੈ ਕੇ ਜਾ ਰਿਹਾ। ਹਕੀਕਤ ਗੱਲ ਹੈ, ਰਾਜਾ ਵੜਿੰਗ ਇੱਕ ਉਹ ਨੇਤਾ ਨੇ ਜਿਹੜੇ ਗਰਜਦੇ ਨੇ ਤੇ ਵਰਜਦੇ ਵੀ ਨੇ, ਕੰਮ ਵੀ ਕਰਕੇ ਦਿਖਾਉਣਗੇ। ਸਾਨੂੰ ਪੂਰੀ ਆਸ ਆ, ਜ਼ਿਲ੍ਹਾ ਲੁਧਿਆਣੇ ਤੋਂ ਹਰ ਵਰਕਰ, ਹਰ ਗਲੀ ਮੁਹੱਲਾ ਇੰਨੀ ਖੁਸ਼ੀ ਦੀ ਲਹਿਰ ਆ ਵੀ ਰਾਜਾ ਵੜਿੰਗ ਜੀ ਨੂੰ ਜਿਹੜੀ ਟਿਕਟ ਮਿਲੀ ਆ। ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ। ਸਾਡੇ ਹਲਕੇ ਦੇ ਐਮ ਐਲ ਏ ਸਾਬਕਾ ਕੁਲਦੀਪ ਸਿੰਘ ਵੈਦ ਜੀ, ਸਾਡੇ ਆਸੂ ਜੀ, ਸੰਜੇ ਤਲਵਾੜ ਜੀ ਸਾਬਕਾ ਐਮ ਐਲ ਏ ਸਾਹਿਬ, ਸਾਰੀ ਜਿਹੜੀ ਟੀਮ ਆ, ਮੈਨੂੰ ਸਾਨੂੰ ਇਹ ਲੱਗ ਰਿਹਾ ਵੀ ਹੁਣ ਅਸਲੀ ਅਸਲੀ ਜੋ ਵਾਰਸ ਹੈ, ਜਿਹੜਾ ਬੰਦਾ ਕਈ ਵਾਰੀ ਸੋਚ ਲੈਂਦੇ ਨੇ ਵੀ ਸੌ ਕਿਲੋਮੀਟਰ ਤੋਂ ਦੂਰ ਆ, ਕੋਈ ਕੁਝ ਕਹਿ ਰਿਹਾ। ਇੱਕ ਮੈਂ ਐਮਪੀ ਦਾ ਕੋਈ ਕਹਿ ਨਹੀਂ ਸਕਦਾ ਵੀ ਮੈਨੂੰ ਦਸ ਸਾਲ ਹੋ ਗਏ, ਮੈਂ ਜਨਰਲ ਸੈਕਟਰੀ ਵੀ ਆ ਤੇ ਇਹਦਾ ਚੇਅਰਮੈਨ ਵੀ ਆ ਰਾਹੁਲ ਗਾਂਧੀ ਫੋਰਮ ਦਾ। ਮੈਨੂੰ ਅੱਜ ਤੱਕ ਸਾਡੇ ਹਲਕੇ ਦੇ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਪਰਸਨਲ ਨੰਬਰ, ਮੈਨੂੰ ਦਸ ਸਾਲ ਚੋਂ ਨੰਬਰ ਨਹੀਂ ਮਿਲਿਆ। ਤੇ ਸਾਡੇ ਵਾਸਤੇ ਉਹ ਬੰਦਾ, ਹਰ ਇੱਕ ਬੰਦਾ ਇਹ ਚਾਹੀਦਾ ਵੀ ਜਿਹੜਾ ਬੰਦਾ ਫੋਨ ਚੱਕੇ, ਫੋਨ ਅਟੈਂਡ ਕਰੇ, ਵਰਕਰ ਦੀ ਗੱਲ ਸੁਣੇ। ਅਸੀਂ ਗਲੀ ਮੁਹੱਲੇ ਦੇ ਵਿੱਚ ਲੜਦੇ ਆ, ਚਾਹੇ ਮੁਹੱਲਾ ਹੋਵੇ, ਚਾਹੇ ਕਸਬਾ ਹੋਵੇ, ਸ਼ਹਿਰ, ਜਿਹੜਾ ਬੰਦਾ ਐਮਪੀ ਬਣ ਕੇ ਫੋਨ ਨਾ ਚੱਕੇ, ਸਭ ਤੋਂ ਵੱਡੀ ਨਮੋਸ਼ੀ ਵਰਕਰ ਨੂੰ ਉਦੋਂ ਹੁੰਦੀ ਆ ਜਦੋਂ ਵਰਕਰ ਲੱਭਦਾ ਰਹੇ ਮੇਰੀ ਮੇਰੇ ਲੀਡਰ ਨਾਲ ਫੋਟੋ ਹੋ ਜੇ, ਮੇਰਾ ਕੋਈ ਫੋਨ ਚੱਕ ਲਵੇ।
ravneet bittu ਲੱਭੇ ਹੀ ਨਹੀਂ।
ਦੇਖੋ ਜੀ, ਸਾਡੇ ਏਰੀਏ ਦੇ ਵਿੱਚ ਤਾਂ ਸਾਨੂੰ ਲੱਭੇ ਨਹੀਂ ਹੈ। ਤੇ ਜਦੋਂ ਉਹਨਾਂ ਦਾ ਫੰਕਸ਼ਨ ਹੁੰਦਾ ਸੀਗਾ, ਸੁਰਿੰਦਰ ਸਿੰਘ ਜੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਉੱਥੇ ਰੱਖੋ, ਅਸੀਂ ਸੌ ਸੌ ਕੁਰਸੀ ਦਾ ਅਰੇਂਜਮੈਂਟ ਕਰਨਾ ਤੇ ਪਕੌੜਿਆਂ ਦਾ ਪ੍ਰੋਗਰਾਮ ਕਰਨਾ, ਹਰ ਚੀਜ਼ ਦਾ ਬਣਾਉਣਾ। ਕਦੇ ਕਿਸੇ ਬੰਨੀ ਛੋਟੇ ਲੈਵਲ ਦੇ ਵਰਕਰ ਆ, ਕਦੇ ਪੈਸੇ ਵੀ ਤੇ ਕਹਿਣ ਵੀ ਸਾਨੂੰ ਵੀਹ ਹਜ਼ਾਰ ਰੁਪਈਆ ਦਿਓ, ਸਾਨੂੰ ਦਸ ਹਜ਼ਾਰ ਦਿਓ, ਪਰ ਸਾਡੇ ਨਾਲ ਹਮੇਸ਼ਾ ਹੀ ਆ ਜਿਹੜਾ ਸਾਡੇ ਸਿਰ ਦੇ ਵਿੱਚ ਜੋ ਵੀ ਆ, ਅਸੀਂ ਇਸ ਚੀਜ਼ ਨੂੰ ਠੱਗਿਆ ਮਹਿਸੂਸ ਕਰ ਰਹੇ ਹਾਂ। ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਗਿਆ ਵੀ ਅੱਜ ਕਿੱਧਰ ਆ, ਕੱਲ੍ਹ ਨੂੰ ਕਿੱਧਰ ਆ। ਅਸੀਂ ਰੋਡ ਸ਼ੋਅ ਵੀ ਕੀਤਾ ਬਿੱਟੂ ਸਰ ਨਾਲ ਸਾਹਿਬ ਨਾਲ। ਅਸੀਂ ਉਹਨਾਂ ਦਾ ਇਹ ਨਹੀਂ ਗੱਲ ਵੀ ਕੋਈ ਗੱਲ ਇਦਾਂ ਦੀ ਆ, ਅਸੀਂ ਉਹਨਾਂ ਨੂੰ ਪਿਆਰ ਵੀ ਕਰਦੇ ਹਾਂ। ਸਾਨੂੰ ਜੇ ਨਫ਼ਰਤ ਹੈਗੀ ਹੈ ਤਾਂ ਸਾਨੂੰ BJP ਨਾਲ ਆ, ਇਹ ਗੱਲ ਨਹੀਂ ਹੈ। ਬਿੱਟੂ ਜੀ ਅੱਜ ਵੀ ਕਿਤੇ ਗੱਲ ਕਰਨ ਮਿਲਣਗੇ, ਉਹ ਗੱਲ ਅਲੱਗ ਚੀਜ਼ ਆ। ਲੇਕਿਨ ਜੇ ਉਹਨਾਂ ਨੇ ਜਾਣਾ ਸੀਗਾ, ਉਸ ਤੋਂ ਪਹਿਲਾਂ ਉਹਨਾਂ ਨੇ ਰੋਡ ਸ਼ੋਅ ਕੀਤਾ, ਅਸੀਂ ਆਏ, ਵਰਕਰ ਆਏ, ਆਪਣਾ ਮਿਹਨਤ ਕੀਤੀ, ਨਾਅਰੇ ਲਾਏ ਉਹਨਾਂ ਦੇ ਨਾਲ ਨਾਲ। ਫਿਰ ਉਹਨਾਂ ਨੇ ਇੱਕ ਕਾਰਪੋਰੇਸ਼ਨ ਦਫ਼ਤਰ 'ਚ ਧਰਨਾ ਲਾਇਆ, ਉੱਥੇ ਸਾਨੂੰ ਅਸੀਂ ਗਏ, ਪਰਚੇ ਹੋਏ। ਜਦ ਆਪਾਂ ਕਿਸੇ ਪਾਰਟੀ ਨੂੰ ਛੱਡ ਕੇ ਜਾਣਾ ਹੁੰਦਾ, ਫਿਰ ਇਹੋ ਜਿਹਾ ਕੰਮ ਕਿਉਂ ਕਰਦੇ ਆ? ਲੋਕ ਸਭ ਜਾਣਦੇ ਆ, ਲੋਕ ਸਿਆਣੇ ਆ। ਕੋਈ ਬੰਦਾ ਕਿਸੇ ਪਾਰਟੀ 'ਚ ਵੀ ਜਾਵੇ, ਉਹਦਾ ਉੱਥੇ ਸਤਿਕਾਰ ਹੋਣਾ, ਪਾਰਟੀ ਨੇ ਕਰਨਾ। ਲੇਕਿਨ ਜਦੋਂ ਆਪਦੀ ਕਈ ਬੰਦੇ ਕਹਿੰਦੇ ਨੇ ਯਾਰ ਮੇਰੀ ਮਾਂ ਪਾਰਟੀ, ਪਰ ਮਾਂ ਪਾਰਟੀ ਕਹਿਣਾ ਲਫ਼ਜ਼ ਬਹੁਤ ਵੱਡਾ, ਨਹੀਂ ਕਹਿਣਾ ਚਾਹੀਦਾ। ਕਿਉਂ ਆਪਦੀ ਮਾਂ ਨੂੰ ਛੱਡ ਕੇ ਕੋਈ ਦੂਜੇ ਪਾਸੇ ਜਾ ਸਕਦਾ? ਨਾ ਕਹੋ ਸਾਡੀ ਪਾਰਟੀ, ਅਸੀਂ ਪਾਰਟੀ ਦੇ ਸੱਚੇ ਸਿਪਾਹੀ ਹਾਂ, ਉਹ ਗੱਲ ਕਹੋ ਜਿਹਤੇ ਆਪਾਂ ਖਰੇ ਉਤਰ ਸਕੀਏ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਰਾਜਾ ਵੜਿੰਗ ਜੀ ਦਾ ਲੁਧਿਆਣਾ ਆਉਣ ਤੇ welcome, ਧੰਨਵਾਦ। ਅਸੀਂ ਉਸੇ ਵਜ੍ਹਾ ਕਰਨ ਕਰਕੇ ਲੇਟ ਹੋ ਗਏ। ਅਸੀਂ ਇਹਨਾਂ ਨੂੰ ਇੱਕ ਇੱਕ ਵੋਟ ਪਾ ਕੇ ਜ਼ਿਲ੍ਹਾ ਲੁਧਿਆਣਾ 'ਚ ਵੱਡੀ ਲੀਡ ਕਰਕੇ ਜਿੱਤ ਕੇ ਭੇਜਾਂਗੇ। ਜ਼ਿਆਦਾ ਸਮਾਂ ਨਾ ਲੈਂਦਾ, ਰਾਜਾ ਵੜਿੰਗ ਜੀ ਨੂੰ ਵਧਾਈਆਂ, ਸਤਿ ਸ੍ਰੀ ਅਕਾਲ।